ਹਾਏ ਹਾਏ
ਓਏ ਹੋਏ
ਖੀਰੇ ਤਾਂ ਤੂੰ ਵੀ ਆ ਮੈਂ ਵੀ ਖੀਰੇ ਆ ਜਾਂ ਤਾਂ ਉਹ ਛੋਟੇ ਅੱਖਰਾਂ 'ਚ ਦੱਸ ਪਿਓ।
ਮਨਿੰਦਰ ਮਨੀ ਕੀ ਹਾਲ ਚਾਲ ਆ ਬਈ?
ਖੜੇ ਤਾਂ ਕਰ ਮੈਨੂੰ ਆਪਦੇ ਨੂੰ ਨਾਲੇ ਬੱਕਰੇ ਦਿਖਾਉਣਾ ਨਾਲੇ ਉਹ ਕਰਦਾ
ਚਾਚਾ ਮਨਿੰਦਰ ਕਹਿੰਦਾ ਥਾਪੀ ਤਾਂ ਮਾਰ ਦੇ ਮਨੀ ਕਹਿੰਦਾ ਓਏ ਹੋਏ
ਹਾਏ ਹਾਏ
ਆਹਾ
ਕੱਚੀ ਥਾਪੀ ਮਾਰਤੀ ਉਹਦੇ ਮਾਰੀ ਚਾਚਾ ਓਏ।
ਹਾਪੀ ਭੈਣ ਦੀ ਖੜ ਜਾ ਯਾਰ ਛੇਰੀ ਬੱਤ ਨਹੀਂ ਹੈਗਾ ਮੈਨੂੰ ਮੰਨੀ ਨੂੰ ਕਹਦੇ ਯਾਰ।
ਸਰੀਰ ਬੱਤ ਕਰਨਾ ਪਊ ਸਰੀਰ
ਬੱਤ ਨਹੀਂ ਹੈਗਾ ਬੱਤ ਤਾਂ ਹੈਗਾਗਾ ਚੱਕ
ਦੇਖ ਬਈ ਕੀ ਖੜਾ ਕਰਨਾ
ਤਾਂ
ਦੇ ਕੰਮ ਹੁਣ
ਮੇਂਗਣੇ ਆ ਕੇ
ਖੜ ਜਾ ਪਹਿਲਾਂ ਦੰਦ
ਆ ਗਏ ਹੁਣ ਸੌਂ ਚ ਆ ਗਿਆ ਕੰਮ।
ਦੇਖ ਲੈ
ਖੀਰਿਆ ਜੀ ਖੀਰਿਆ ਦੇਖ ਲਾ
ਐ ਖੀਰੇ ਨਹੀਂ ਖੀਰੇ ਤਾਂ ਤੂੰ ਵੀ ਆ ਮੈਂ ਵੀ ਖੀਰੇ ਆ ਜਾਂ ਦੰਦ ਆਪਣੇ ਨਿਕਲ ਗਏ।
ਸੌਂ ਚ ਆ ਗਿਆ ਕੰਮ।
ਤੇਰੇ ਹਿਸਾਬ ਨਾਲ ਖੀਰਾ ਨਹੀਂ ਨਹੀਂ ਕੱਚੇ ਖੀਰੇ ਆ ਜਮਾ
ਕੱਚੇ ਖੀਰੇ ਦਿਖਾ ਉਹਨੂੰ ਕੱਚੇ ਖੀਰੇ ਦਿਖਾ।
ਆ ਖੀਰਾ ਗਾ
ਹੈ?
ਖੀਰਾ ਹੈ?
ਹਾਂ ਜਮਾ ਖੀਰੇ ਕਹਿੰਦਾ
ਫਿਰ ਇਹ ਲਏਗਾ ਉਹਨੂੰ ਜ਼ਰੂਰ।
ਭਲਾ ਦੇਖ ਭਲਾ ਕਿਵੇਂ ਗੱਲਬਾਤ ਆ।
ਜਾਰੀ ਦਾ ਮੁੱਲ ਕਰੀ ਤੂੰ ਐ ਐ ਨਾ ਕਹੀਂ ਖੜਿਓ
ਇੱਕੋ ਹੀ ਬੋਲ ਕਰੀ ਐਵੇਂ ਭਗਾਈ ਜੀ ਨਾ ਕਰੀ।
ਭਕਾਈ ਨਾ ਮਾਰੀ।
ਵੀ ਉਹ ਤਾਂ ਜਦੋਂ ਲੱਗ ਗਿਆ ਹੱਥੇ ਬਾਹਰ ਦੇ ਲੱਗ ਗਿਆ ਉਹ ਕਿਵੇਂ ਲੱਗ ਗਿਆ ਲੱਗ ਗਿਆ।
ਨਿੰਮੇ ਤੇਜੂ ਤੇ ਲੱਗੀ।
ਉਹਦੇ ਇਹਦਾ ਫਰਕ ਬਹੁਤ ਹੈ ਉਹ ਮੈਂ
ਉਹ ਤਾਂ ਲੱਖਾਂ ਕੋਹਾਂ ਦਾ ਫਰਕ ਹੈ।
ਜਾਇਜ਼ ਰੁਪਈਆ ਮੰਗੇ ਵੀ ਹੱਬਾ ਬਣ ਜਾ ਆਪਣਾ।
16000 ਮੰਗ
ਲੈ ਰੱਖ ਓਏ।
ਯਾਰ ਤੂੰ ਗਾਣਾ ਯਾਰ ਉਹੀ ਗੱਲਾਂ ਕੀ ਜਾਂਦਾ ਯਾਰ
ਯਾਰ ਉਹੀ ਗੱਲਾਂ ਕਿਉਂ ਕਰਦਾ ਉਹਦੇ ਨਾਲ ਤਾਂ ਦੁੱਗਣਾ ਪਿਆ।
ਉਹ ਚੌਗਣਾ ਉਹ ਕਿੱਥੇ ਕਿੱਥੇ?
ਯਾਰ ਐ ਨਹੀਂ ਡੋਡੀ
ਉਹ ਆਪਦੀ ਥਾਂ ਠੀਕ ਹੈਗਾ।
ਉਹਦੇ ਨਾਲ ਯਾਰ ਫਰਕ ਬਹੁਤ ਹੈ ਯਾਰ ਉਹ ਮਨ ਲੱਗੇ ਦੀ ਬੱਕਰੇ ਦੇ ਬੰਦੇ।
ਚਲੋ ਕੋਈ ਗੱਲ ਨਹੀਂ ਤਾਂ ਕੀ ਹੋ ਗਿਆ ਫਿਰ ਕੋਈ ਗੱਲ ਨਹੀਂ ਫਿਰ ਕੀ
ਜਿਹੜੀ ਚੀਜ਼ ਮਨ ਲੱਗ ਗਈ ਏ ਉਹਦਾ ਕਾਕਾ ਬੰਦੀ ਪੁੱਟਦੀ ਉਹਨੇ ਫੜਾਇਆ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ ਤਾਂ ਕੀ ਹੋ ਗਿਆ ਫਿਰ।
ਹੁਣ ਕਿਹੜਾ ਲਏਗਾ ਚਾਚਾ?
ਆਹ ਕਹਿੰਦਾ ਯਾਰ।
ਕਾਲਾ?
ਹਾਂ।
ਮੈਂ ਕਹਿੰਦਾ ਡੱਬਾ ਸੈੱਟ ਆ।
ਇਹਦਾ ਜਿਹੜੇ ਇਹਨੇ ਫੱਟੋ ਉਹ ਲੈਣਗੇ ਯਾਰ ਕੋਈ
ਇਹ ਵੀ ਠੀਕ ਹੈ।
ਉਹ ਛੋਟੇ ਅੱਖਰਾਂ 'ਚ ਦੱਸ ਪਿਓ।
ਬੋਲੋ ਬੋਲੋ ਛੋਟੇ ਵੱਡਿਆਂ ਦਾ ਮੈਂ ਉਹ ਛੋਟੇ ਵੱਡੇ ਪੜਿਆ ਨਹੀਂ ਹਲੇ।
ਛੋਟੇ ਅੱਖਰਾਂ 'ਚ ਦੱਸ ਜੇ ਵੇਚਣਾ ਹੈ।
ਤੁਸੀਂ ਆਪ ਵੀ ਲਾਓ ਆਪਾਂ ਹਾਂ ਤੁਸੀਂ ਵੀ ਲਾਓ
ਪੜਿਆ ਹੋਇਆ ਕਿੰਨੇ ਦਾ ਜੀ ਬਾਈ ਤੁਸੀਂ ਵੀ ਲਾਓ ਨਾ
ਨਿੰਮ
ਆ ਪਤਾ ਵੀ ਲੱਗੇ।
ਹਾਂ ਓਏ ਜਾ- ਜਾਇਜ਼ ਗੱਲ ਦੱਸ ਇੱਕ
ਮੈਂ ਤਾਂ ਜਾਈ
ਦੋਨੀ
ਮੈਂ ਲੈਣਾ ਹੈਗਾ ਉਹ ਮੇਮਣਾ।
ਚਲੋ ਤੁਸੀਂ ਦੱਸ ਦਿਓ ਦੱਸੋ ਚੱਲ ਪੂਰੇ 15 ਦੇ ਲੈ ਜਾ ਯਾਰ
ਇੱਕ ਗੱਲ ਛੋਟੇ ਜਿਹੇ ਅੱਖਰਾਂ 'ਚ ਦੱਸ। 15 ਦੇ ਵਜਨ ਦਾ ਤਾਂ ਤੂੰ ਵੀ ਨਹੀਂ ਹੈਗਾ ਨਾ ਮੈਂ ਆ 15 ਦੇ ਵਜਨ ਦਾ।
ਯਾਰ ਬਾਜਨ ਬੋਜਨ ਦਾ ਹੁਣ ਇਹ ਬਾਜਨ ਤਾਂ ਮੈਨੂੰ ਵੀ ਨਹੀਂ ਨਾ
ਦੋਨੀ ਲੈਣੇ ਨੇ ਹੈ ਇੱਕ
ਨਿੰਮੇ ਆ ਮੋਬਾਈਲ ਫੜਾਈ ਚਾਚਾ।
ਲੈ ਵੀਰੇ।
ਤੇਜੂ ਛੋਟੇ ਅੱਖਰਾਂ 'ਚ ਦੱਸ ਆ ਮੇਮਣੇ ਦਾ ਹੁਣ।
ਛੋਟੇ ਹੁਣ ਕਿਵੇਂ ਹੋਣਗੇ?
ਹੁਣ ਕਿ ਇਹਦਾ ਕੋਦਾ
10000 ਨੂੰ ਚੱਲਦਾ ਹੈ ਤੇਰਾ?
ਨਹੀਂ।
ਰੁਪਈਏ ਲੈ ਹੈ?
ਨਹੀਂ।
11000 ਨੂੰ ਚੱਲਦਾ ਹੈ?
ਹੁਣ ਤੂੰ ਆਹ ਲੈਣਾ ਤੂੰ ਲੈਣਾ
ਉਹ ਯਾਰ ਫੜ ਯਾਰ ਇੱਕ ਮਿੰਟ ਉਹ ਖੜ ਜਾ ਆਹ ਲਓ ਯਾਰ ਆ ਫੜ ਯਾਰ ਕਰਦੇ ਪੱਕਾ ਕੱਚਾ ਹੁਣ ਕਰਦਾ
ਆ ਲੈਣਾ ਜਿਹਦਾ ਕੰਨ ਫੜੀ ਖੜਾ ਮੈਂ ਉਹ ਲੈਣਾ ਹੁਣ। ਹੈ ਕਰ ਕਿਵੇਂ ਕਰਦਾ?
ਚਿੱਟੇ ਦਾ?
ਜਾਂ ਬਾਰਾਂ ਹਜ਼ਾਰ ਹੋ ਗਿਆ ਓਏ ਐਂ ਤੂੰ ਮਾਰਨਾ ਹੁਣ ਬੰਦਾ ਕਿੰਨੇ ਐਂ ਤਾਂ ਲੱਗ ਗਏ ਹੁਣ ਯਾਰ।
ਨਹੀਂ ਮੈਂ ਕਿਹਾ ਸਾਢੇ ਬਾਰਾਂ ਦਾ ਇੱਥੇ ਬਾਈ ਖੜੇ ਨੇ ਹੁਣੀ ਦੇ ਲਾ ਕੇ ਗਏ ਸਾਢੇ ਬਾਰਾਂ ਪਾਈ ਨਹੀਂ ਯਾਰ ਕਮਾਲ
ਐ ਤਾਂ 50000 ਕਹੀ ਜਾਊ ਅਗਲਾ ਤੂੰ ਰੁਪਈਏ ਖਰੇ ਕਰ ਆਪਦੇ।
ਲਾ ਕੇ ਗਿਆ
ਨਾ ਲੱਗ ਗਏ ਹੁਣ ਸਾਢੇ ਬਾਰਾਂ ਲੱਗ ਗਏ।
ਸਾਢੇ ਬਾਰਾਂ ਹਜ਼ਾਰ ਹੁਣੀ ਲੱਗਿਆ ਜੇ ਝੂਠ ਮਾਰਦੇ ਹੋਈ ਆਪਾਂ ਜਮਾ ਪੈਸਾ ਵੀ
ਲਾ ਕੇ ਲਾ ਕੇ ਬਈ ਪਹਿਲਾਂ
ਤੇ ਸਾਢੇ ਬਾਰਾਂ ਦੇ ਹੋ ਗਏ ਯਾਰ।
ਨਹੀਂ ਮੈਂ ਕਿਹਾ ਨਹੀਂ ਨਹੀਂ।
ਪੂਰੇ ਦਾ ਕਰੋ ਜੀ।
ਚੱਲ ਹੋ ਗਿਆ ਸਾਡੇ ਬਾਰਾਂ ਦਾ ਬਈ।
ਉਹ ਨਹੀਂ ਮੈਂ ਕਿਹਾ ਉਹ ਫਿਰ ਉਹਨਾਂ ਦੀ ਤਾਂ ਦੇ ਦਿੰਦੇ ਕਮਾਲ ਹੋ ਗਈ ਯਾਰ
ਸਾਢੇ ਬਾਰਾਂ ਹੋ ਗਿਆ। ਉਹ ਪਰੇ ਹੋ ਜਾ ਯਾਰ ਬੰਦਾ ਨੇ ਯਾਰ ਭੈਣ ਦਾ ਹੋਰ ਹੀ ਬਣ ਜਾਣਾ ਇਹ ਹੈਗੇ ਸਾਢੇ ਬਾਰਾਂ ਦੇ ਸਾਈਡ ਤੋਂ
ਕੱਚਾ ਦਾ ਸਿਰ ਤੇ ਭੈਣ ਦੇ ਯਾਰਾਂ ਦਾ ਤੋੜ ਕੇ ਦੇਖ ਓਏ।
ਤੋੜ ਕੇ ਦੇਖੋ ਆ ਤੋੜ ਕੇ ਦੇਖੋ ਮੈਂ ਉੱਤੇ ਬਹਿ ਕੇ ਦੇਖ।
ਪਲੀਜ਼
ਮੂਹਰੇ ਕਹਾਂ ਕਰੋ ਓਏ।
ਉਹ ਮਾਰ
ਆ ਮੈਂ ਉਹ ਤੇਜੂ ਖੀਰਾ ਹੋ ਗਿਆ ਸਾਢੇ ਬਾਰਾਂ ਨੂੰ ਹੋ ਗਿਆ
ਉਹ ਪੈਸਾ ਕੱਢ ਕੇ ਫੜਾ ਉਹ ਖਾ ਜਾ ਖਾ ਜਾ ਯਾਰ
ਆਪਾਂ ਲੈਣਾ ਬਾਈ। ਉਹ ਉਹ ਲਿਖਾਈ ਲਖੂਈ ਦੀ ਗੱਲ ਨਹੀਂ
ਯਾਰ ਕਾ ਜਾ ਕੇ ਲਿਖਾਈ ਆਪੀ ਕਰ ਯਾਰ
ਉਹ ਕਾਹਨੂੰ ਪੂਰੇ ਕਰੋ
ਲਿਖਾਈ ਤਾਂ ਮੈਂ ਹੀ ਕਰਾ ਦੂੰਗਾ
ਲਿਖਾਈ ਤੇਰੀ ਹੋ ਫਿਰ ਹਰ ਡੱਬੇ ਨੂੰ ਦੇ ਦੇਣਾ 13000 ਰੁਪਇਆ ਲਿਖਾਈ ਤੇਰੀ ਹੈ
ਕਮਾਲ ਵਾਲੀ ਗੱਲ ਆ ਨਾਲੇ ਲਿਖਾਈ ਮੇਰੀ ਨਾਲੇ ਫੇਰ
ਤੈਨੂੰ 500 ਵੱਧ
ਗਣੋ ਯਾਰ ਰੁਪਈਏ ਗਣਾ ਓਏ
ਉਹ ਫਿਰ ਤੈਨੂੰ ਪੈਸੇ ਦਿੰਦੇ ਨਾਲੇ।
ਨਹੀਂ ਪਤਾ ਹੋਣਾ ਹੁਣ ਗਣ ਗਣ
ਆ ਰੁਪਈਏ ਗਣਾ
ਹਾਂ
ਐ ਲਾਲ ਕੁੱਲੂ
ਰੁਪਈਏ ਗਣਾ ਇਹ 11000 ਬਣਦਾ
ਕੁੱਲੂ ਮੁਹਾ
ਉਹਦਾ ਨਹੀਂ ਬੱਕਰਾ ਵਿਕਦਾ
ਇੱਕ ਦੋ ਤਿੰਨ ਚਾਰ
ਨਾ ਲੱਗਣਗੇ ਥੋੜੇ ਪੈਸੇ ਥੋੜੇ ਸਾਢੇ ਬਾਰਾਂ ਹਜ਼ਾਰ ਵੀ ਯਾਰ ਮਾਰਨੇ ਨੇ ਬੰਦੇ ਯਾਰ
ਰੁਪਈਏ ਫੁੱਲ ਲੱਗ ਗਏ ਫੜੇ ਨਹੀਂ ਗਏ ਫੜੇ ਨਹੀਂ ਗਏ ਉਹ ਨਹੀਂ ਵਿਕਦਾ
ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
ਉਹਦੇ ਨੂੰ ਜਾਇਜ਼ ਆ
ਆ ਵੀ ਲਾਣੇ ਕਾਲਾ ਜਿਹਾ ਵਿੱਚ ਹੀ।
ਪੰਦਰਾਂ ਸੋਲਾਂ ਸਤਾਰਾਂ ਅਠਾਰਾਂ
ਪੂਰੀ ਦੇ ਯਾਰ ਹੋ ਗਿਆ ਹੋ ਗਿਆ
ਉਹ ਖੜ ਜਾ ਓਏ ਦੂਜੇ ਬੰਦੇ ਪਾਸ ਕਰਾਊ
ਦੋ ਹੋ ਗਿਆ ਇਹ।
ਆ ਫੜੀ ਮਾੜਾ ਜਿਹਾ
ਉਹ ਤੂੰ ਕਰ ਦੂਜੇ ਲੋੜ ਕਰ ਲੈ ਸਿੱਧੇ ਉਰੇ ਫੜਾ ਓਏ ਛੱਡ ਉਰੇ
ਉਹ ਤੂੰ ਫੜ ਲੈ ਵੀ ਗੱਲੇ ਮੇਰੇ ਪੈਸੇ ਯਾਰ ਤੇ ਤੇਰੀ ਖੜਾ ਪਵਾਰ ਯਾਰ ਤੂੰ ਗੱਲਾਂ ਪੈਸੇ ਕਹਾ ਕਮਾ ਤੂੰ
ਆ ਤਾਂ 20
ਮੈਂ ਕਿਉਂ ਕਿਹੜਾ ਅਗਲੇ ਦੇ ਪੈਸੇ ਘੱਟ ਕੇ ਵੱਧ ਕੇ ਮੈਂ ਵੀ ਉਹ ਕਰੀ ਜਾਵਾਂ ਪੰਜ ਛੇ ਸੱਤ ਅੱਠ ਨੌ ਗਿਆਰਾਂ ਹਜ਼ਾਰ ਚੱਕ
ਬੰਦੇ ਖੜੇ ਨੇ ਵਿੱਚ ਰੁਪਈਏ ਗਿਣ ਲੈਣਗੇ
ਗਿਆਰਾਂ
11000 ਹੋ ਗਿਆ।
ਆ ਫੜ
ਹਜ਼ਾਰ ਆ ਗਈ ਹਾਂ
ਹੋ ਗਿਆ 11000
ਕਿੰਨੇ ਭੜਕਾ ਦੇ ਚਾਚੇ ਓਏ
ਤੇਰਾਂ ਦਾ
13 ਚੱਲ ਕੇ ਆਈ ਇਹਦੀ।
12000 ਹੋ ਗਿਆ
ਬਾਰਾਂ
12 ਜੀ।
ਫੜਾਓ
ਚਿੱਟੇ ਬੱਕਰੇ ਦਾ
ਹਾਂ ਹੁਣ ਤੈਨੂੰ ਕਿੰਨੇ ਦੇਵਾਂ ਹੋਰ ਉੱਤੇ
ਫਿਰ ਯਾਰ 500 ਦੇ ਲਿਖਾਈ ਦੀ ਹੈ
ਤੇਰਾਂ ਦਿਓ ਤੇਰਾਂ ਦਿਓ ਤੁਸੀਂ
ਚੱਲ
ਉਹ ਯਾਰ
ਚੱਕ
ਤੇਰਾਂ ਦਿਓ ਪਹਿਲਾਂ
ਤੇਰਾਂ ਦੀ ਲਿਖਾਈ ਥੋੜਾ ਕਿਹਾ ਯਾਰ
ਚੱਲ ਲਿਖਾਈ ਕਰਾ ਹਟ ਰੱਖ ਲੈ ਰੋਕੂਣ ਕੰਨ ਤੇ ਹਰੇਕ ਕੰਮ 'ਚ ਹੀ ਉਹ ਕਰੀ ਜਾਂਦੇ ਏ ਲਿਖਾਈ
ਹੋਰ ਯਾਰ ਕੀ ਮਾਰ ਤੇਰਾ ਦੇ ਲਿਖਾਈ ਦੀ ਹੈ
ਉਹ ਸੌ ਉਹ ਸੌ ਪਿੱਛੇ ਕਿਉਂ
ਛੋਟੀ ਹੈਗੀ ਸਾਡੀ ਨਹੀਂ ਹੈਗੀ ਨਹੀਂ
15000 ਮੁੱਲ ਕਰਿਆ
ਕਰਦੇ ਹੋ
ਲੈਣੀ ਯਾਰ ਇਹਦੀ ਲਿਖਾਈ ਹੈਗੀ ਬਸ
ਲਿਖਾਈ ਵਾਸਤੇ ਕਿਹਾ ਗਾ ਵੀ ਮੈਂ ਲਿਖਾਈ
ਦੋ
ਸਾਡੇ ਕਿ
ਲੈ 15 ਦੇ ਦੇ ਲਿਖਾਈ ਕਰਾ ਦਿੰਦਾ ਹਾਂ
ਨਾ ਤੈਨੂੰ ਤਿੰਨ ਸੌ ਵੱਧ ਦੇ ਬੰਦੇ ਨੂੰ ਤੈਨੂੰ ਪੰਜ ਸੌ ਵੱਧ ਤੋਂ ਪਾਇਆ ਬੰਦੇ ਨੂੰ
ਉਹ ਯਾਰ ਫਿਰ ਲਿਖਾਈ ਵੀ ਇੱਧਰ ਹੋਊਗੀ
ਛੋਟ ਤੇਰੀ ਆ ਓਏ ਤੇਰੀ ਲਿਖਾਈ
ਦੋ ਸੌ ਰੁਪਏ ਦੇ ਲਿਖਾਈ ਇੱਕ ਮਿੰਟ ਫੜ ਜਾ ਫੜ
ਨਹੀਂ ਨਹੀਂ ਇਹ ਗੱਲ ਗਲਤ
ਇਹ ਤਾਂ ਪੂਰੇ ਨੇ ਤੇ ਤੇਰਾਂ ਹਜ਼ਾਰ ਐ ਕਾਪੇ ਕੱਢ ਕੇ ਤੂੰ ਮੈਂ ਕੋ ਕੱਢ ਕੇ ਦੇਵਾਂ
ਪੂਰੇ ਨੇ ਅਜੇ ਪੰਜ ਸੌ ਕੱਢ ਲਾ ਅਜੇ ਪੰਜ ਸੌ ਉਹ ਫੜ ਮੈਂ ਉਹ ਫੜਾ ਆ ਫੜ ਲਿਖਿਆ ਆਪੀ ਕਰਾਊ
ਕੀ ਨਹੀਂ ਨਹੀਂ ਆਏ ਯਾਰ ਕਮਾਲ ਆ ਯਾਰ
ਹੋ ਫਿਰ ਮੰਨਦਾ ਹੈ ਕਿ ਪਰੌਣਿਆ ਕਿਸੇ ਪਾਸੇ ਯਾਰ
ਉਹ 100 ਰੁਪਏ ਖਾਤਰ ਕਾਹਨੂੰ ਤੁਸੀਂ ਕਰੀ ਜਾਂਦੇ ਹੋ ਯਾਰ
ਬਾਹਲਾ ਜਾਣਾ
100 ਰੁਪਏ ਦੇ ਦੇ ਤੂੰ ਲਿਖਿਆ ਕੇ ਪਰਾਂ ਕਰ ਯਾਰ।
ਆਪਾ ਆਪਦੀ ਲਿਖਾਈ ਕਰਾ ਲਓ
ਉਹ ਲਿਖਿਆ ਦੇ ਏਡੀ ਕਿੰਨਾ ਕੁ ਉਹ ਆ।
ਸਿੱਧਾ ਹੋ ਕੇ ਜਾ ਕੇ ਲਿਖਾਈ ਕਰਾ ਦੇ ਸਾਲਾ ਮਰਿਆ ਇੰਨੀਆਂ ਗੱਲਾਂ
ਆ ਪੈਸੇ ਪੈਸੇ ਛਾਣ ਪੈਸੇ ਛਾਣ ਪੈਸੇ ਛਾਣ
ਹਾਂ ਜਾ ਕੇ
ਅੱਗੇ ਨਾ ਕਰਦਾ ਮਰੀਆਂ
ਬਸ ਤਾਂ ਲੈ ਜਾ ਵਾਹ ਜੀ ਵਾਹ ਤਾਂ ਲਈ ਜਾਓਗੇ ਤੁਸੀਂ ਅਗਲੇ
ਤੇਜੂ ਹੋਣਾ ਵਿਚਾਰਿਆਂ ਨੂੰ ਖੁੱਦੋਂ ਵਾਂਗੂ ਭੜਕਾਈ ਜਾਂਦੇ ਆ
ਉਹ ਲਿਖਾਈ ਕਰਾ ਲਿਖਾਈ
ਖਿੱਚੀ ਫਿਰਦੇ ਆ ਬਜਾਨ ਚੋ ਬਾਈ ਨੂੰ
ਆਹ
ਛੋਟੀ ਹੁਣ ਇੰਨੀ ਵੀ ਨਹੀਂ ਮੰਨਦਾ ਯਾਰ
ਮਾਰ ਅੱਗੇ ਰੁਕ ਚਾਚਾ
13 ਦਾ ਹੋ ਗਿਆ ਜੀ
ਚੱਕ ਕੇ ਲੈ ਇਹਨੂੰ ਚੱਕ ਕੇ ਲੈ ਜਾ ਚੱਕ ਕੇ ਲੈ ਜਾ
ਉਹ ਲਾ ਫੜਾ ਦੇ ਪੈਸੇ
ਚਾਚੇ ਨੇ ਕਰਾਤਾ 13 ਦਾ
ਚੱਕ ਲੈ ਇਹਨੂੰ
ਆ ਮੋੜ ਦੇ ਪੈਸੇ ਆਹਾ ਉਹ ਆ ਪੈਸੇ ਨੂੰ
ਉਹ ਫਿਰ ਹੁਣ ਯਾਰ ਕਿਸੇ ਨੂੰ ਗਲਤ ਉਹ ਹੁੰਦਾ ਨਹੀਂ ਆਪਾਂ ਤਾਂ
ਆ ਮੋੜ ਦੇ ਪੈਸੇ ਕਿਉਂ ਲਾ
ਯਾਰ ਇਹਨਾਂ ਨੂੰ 15000 ਕਿਹਾ ਮੈਂ ਕਿਹਾ ਲਿਖਾਈ ਕਰਾ ਦੂੰਗਾ ਹੁਣ ਉਹ ਕਹਿੰਦਾ 13 ਦੇ ਦੇ ਨਾ ਲਿਖਾਈ ਕਰਾ ਹੈ 15000 ਰੁਪਿਆ ਗਿਆ ਫਿਰ ਇਹਦਾ ਮੂੰਹੋਂ ਮੰਗੀ ਮੌਤ ਵਾਲੀ ਹੋ ਗਈ ਲੈ ਫਿਰ ਲਿਖਾਈ ਪੰਦਰਾਂ
ਉਹ 100 ਰੁਪਏ ਪਿੱਛੇ ਯਾਰ ਪੈਸੇ ਕੀ ਲੈਣਾ ਯਾਰ ਆ ਫੜ ਯਾਰ ਪੈਸੇ ਜੇ ਜੇ ਯਾਰ ਉਹ ਮੰਨਦੇ ਕਿਸੇ ਪਾਸੇ ਯਾਰ ਮੇਰੀ ਜਾਨ ਕੱਢਣ ਵਾਲਾ ਪਰਲਾ ਲੋਕ ਨੇ ਗੱਲ ਚ ਭੈਣ ਦੀ ਖੁੱਦੀ ਖੜਿਆ ਪਾਲਾ ਗੱਲ ਚ ਲੈ ਫੜ ਦੇ ਫਾਹਾ
ਪਰਨਾ ਵਸਾਈਏ ਹੁਣ ਓਏ ਪਰਨਾ ਵਸਾਈਏ ਹੁਣ
ਉਹ ਯਾਰ ਕਮਾਲ ਵਾਲੀ ਗੱਲ ਆ। ਉਹ ਲਿਖਾਈ ਦੀ ਆ ਫਿਰ ਲਿਖਾਈ ਦੀ ਆ
ਕਿਹਦੇ ਨਾਲ ਵੱਧ ਪਤਾ
ਜਿਹੜਾ ਬਾ- ਸਾਢੇ ਬਾਰਾਂ ਲੱਗ ਗਿਆ
ਪਰਨਾ ਵਸਾਈਏ
500 ਕਾਹਦਾ ਪਤਾ 300 ਹੀ ਪਾਇਆਗਾ 300
ਕਿਉਂ ਹੋਰ ਕੀ ਹੋ ਗਿਆ
ਹਾਂ ਤੈਨੂੰ ਸਹੀ ਪਾਇਆ
ਹੀ ਪਿਆ 200 500 ਕਿਵੇਂ ਪਿਆ ਤੂੰ ਵੀ ਐ ਨਹੀਂ ਕਰੀ ਜਾਂਦੇ
ਕਿਉਂ 200 ਦਾ ਪਰਚੀ ਨਹੀਂ ਹੋ ਗਿਆ
ਇਹ ਬੁਗਦੀ ਦੀ ਗੱਲ ਆ ਯਾਰ
ਫਿਰ ਪੁੱਗਦੇ ਦੀ ਗੱਲ ਕਰੂ 500 ਲਾਣਾ ਕਹੇ
ਜਾਂ ਤੇਰਾ ਤੇ
ਆਹ ਫਿਰ ਵੈਸ਼ੀ ਨੂੰ ਵਾਧੂ ਪਾਇਆ
300 ਪਾਇਆ
400 ਪਾਇਆ ਬਈ 100 ਤਾਂ ਲੱਗੂਗਾ ਹੀ
ਉਹ ਫਿਰ ਉਹਨੂੰ ਕਿਹੜਾ ਦੇਤਾ ਸੀ ਉਹਨੇ ਇਹ ਵੀ ਗੱਲ ਦੇਖੀ
ਉਹ 100 ਸੌ ਦਾ
ਓਏ ਹੁਣ ਤਾਂ ਬਾਈ ਤੁਹਾਡੇ ਸਾਹਮਣੇ ਹਰੇ ਗੱਲ ਦੇ ਫੁੱਲ ਚਾੜਦੇ ਨੇ ਯਾਰ ਹੁਣ ਇਹ ਨਹੀਂ ਮੰਨਦਾ ਹੁਣ ਕੀ ਕਰੀਏ ਫਿਰ
ਉਹੀ ਗੱਲ ਸੌ ਦਾ ਕੀ ਫਰਕ ਹੁੰਦਾ ਸੌ ਦਾ ਕੀ ਫਰਕ ਹੁੰਦਾ
ਚੱਲ ਤਰੇ
ਕਰਾ ਦੋ।
ਲਿਖਾਈ ਆਪਣੋ ਆਪਣੀ ਕਰਾ ਲਓ
ਚੱਕ ਚਾਚਾ ਉਹਨੂੰ
ਕਿੱਦੇ ਚਾੜ ਥੱਲੇ ਆ ਗਿਆ ਚੱਪ ਦੂੰ ਸਾਲਿਆ ਮੇਰੇ ਆ ਫਿਰ ਕਹੇਗਾ ਮੈਨੂੰ ਗਾਲਾਂ ਚਲੋ ਉੱਥੇ ਹੀ ਦੇਵਾਂਗੇ ਲਿਖਾਈ ਕੋਲ ਵਾਲੇ ਕੋਲ ਹੀ।
ਚਾਚਾ।
ਇਹ ਫੇਰ ਕਹਿ ਦੂਗਾ ਵੀ ਮੈਨੂੰ ਦਿੱਤੇ ਨਹੀਂ ਹੈਗੇ
ਕਿੰਨੇ ਦਾ ਹੋ ਗਿਆ ਲਓ ਬਈ 13000 ਰੁਪਏ ਦਾ ਤੇਜੂ ਨੇ
ਲਿਖਾਈ ਦਾ ਕੀ ਫਰਕ ਸੌ ਦੋ
ਨਹੀਂ ਲਿਖਾਈ ਆਪੋ ਆਪਣੀ ਹੋ ਗਈ।
ਬੱਕਰਾ ਵੇਚ ਦਿੱਤਾ ਗਾ
ਚਲੋ ਵੀ।
ਉਹ ਲਿਆ ਮੇਮਣਾ ਫੜ ਕੇ ਓਏ ਇੱਥੇ ਖੜਾ ਰਹਿਣ ਦੇ ਇੱਥੇ ਹੀ
13000 ਦਾ ਸੌਦਾ ਹੋ ਗਿਆ ਜੀ ਲਿਖਾਈ ਆਪੋ ਆਪਣੀ ਹੋ ਗਈ
ਤੇਜੂ ਖੁੱਦੋ ਆ ਤੇਜੂ ਖੁੱਦੋ।
ਠੀਕ ਆ ਜੀ 13 ਦਾ ਸੌਦਾ ਲਿਖਾਈ ਆਪੋ ਆਪਣੀ।
ਉੱਥੇ ਹੀ ਬੰਨਦੇ ਓਏ।